ਕੱਲ ਨੂੰ ਕਮੈਨ ਚੱਲਣ ਵਾਲੀ ਸੀ ਖੇਤ 'ਚ ਤਾਂ, ਤੇ ਫਿਰ ਪਾਣੀ ਤਾਂ ਕਿਹਨੇ ਲਾਉਣਾ ਸੀ ਬਾਈ, ਮੋਗੇ ਤਾਂ ਬੰਦ ਹੀ ਸੀ।
ਮਹਿਕਮੇ ਵਾਲਾ ਕੋਈ ਨਹੀਂ ਆਇਆ ਤੇ ਆਪ ਹੀ ਬੰਨਿਆ ਇਹ ਸਾਰਾ ਤੁਸੀਂ?
ਨਾ ਜੀ, ਕੋਈ
ਹਾਂ,
ਆਪ ਹੀ ਜੀ।
ਪਿੰਡ ਨੇ ਸੰਯੋਗ।
ਪਿੰਡ ਸਾਰਾ ਇਕੱਠਾ ਸੀਗਾ।
ਕਿੰਨੇ ਏਕੜ ਵਾਹਣ ਸੀਗਾ ਬਈ ਟੋਟਲ ਜਿਹੜਾ ਖਰਾਬ ਹੋ ਗਿਆ? ਤੁਹਾਡਾ ਕਿੰਨਾ ਸੀ?
ਸਾਡਾ ਹੀ ਤੇ ਹੋਊਗਾ ਸੱਤਰ ਅੱਸੀ ਕਿੱਲਾ ਹੀ ਪਾਣੀ।
ਕੋਈ ਡਿਪਾਰਟਮੈਂਟ ਬਣਿਓ
ਕੋਈ ਵੀ ਨਹੀਂ ਆਇਆ ਜੀ।
ਫੋਨ ਫਾਨ ਤਾਂ ਕਰਿਆ ਹੀ ਹੋਣਾ
ਹੁਣ ਕਰ ਕਰ ਤੜਕੇ ਦੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਅਸੀਂ ਤਾਂ ਚੱਕੀ ਹੋ ਗਏ ਜੀ, ਆਪ ਜਾ ਕੇ ਹਰੀ ਕੇ ਜਾ
ਹੈ।
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ ਉੱਥੋਂ ਭੱਟੀ ਤੋਂ ਕਰਕੇ ਆਏ।
ਕੇ।
ਹਲੇ ਬਈ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਨਾਲ ਜੀ?
ਇਹ ਜੀ ਕਰੀਬ ਅੰਦਾਜ਼ਾ ਹੈ ਸੱਤਰ ਅੱਸੀ ਕਿੱਲਿਆਂ 'ਚ ਪਾਣੀ ਫਿਰ ਗਿਆ ਹੋਣਾ ਜੀ।
ਤੇ ਕਿਹੜਾ ਰਜਬਾਹਾ ਤੇ ਕਾਰਨ ਕੀ ਬਣਿਆ ਇਹਦਾ ਜੀ?
ਇਹ ਦੋਦਾ ਰਜਵਾਹਾ ਜੀ। ਕਾਰਨ ਇਹ ਓਵਰਫਲੋ ਹੋ ਗਿਆ ਜੀ ਜ਼ਿਆਦੇ। ਕੱਲ ਇੱਕ ਮੌਸਮ ਜਿਹਾ ਖਰਾਬ ਸੀ, ਇੱਕ ਸਵਾਰਿਆ ਨਹੀਂ ਗਈ ਸੂਆ ਲੰਬੇ ਟਾਈਮ ਤੋਂ।
ਹੂੰ
ਅਸੀਂ ਤਾਂ ਇਹ ਵਿਭਾਗ ਦੀ ਅਣਗਹਿਲੀ ਮੰਨਦੇ ਜੀ, ਉਹਨਾਂ ਨੇ ਦੇਖਿਆ ਹੀ ਨਹੀਂ ਵੀ ਲੋੜ ਹੈ ਨਹੀਂ ਗੀ। ਆ ਤਾਂ ਕੱਲ ਨੂੰ ਕਮੈਨ ਚੱਲਣ ਵਾਲੀ ਸਿਹਤ ਖੇਤ 'ਚ ਤਾਂ, ਤੇ ਫਿਰ ਪਾਣੀ ਤਾਂ ਕਿਹਨੇ ਲਾਉਣਾ ਸੀ ਬਾਈ, ਮੋਗੇ ਤਾਂ ਬੰਦ ਹੀ ਸੀ।
ਪਹਿਲਾਂ ਬੰਦ ਸੀ ਜਮਾਂ,
ਹੂੰ
ਬਾਕੀ ਸਾਨੂੰ ਤਾਂ ਇਹ ਬੜਾ ਹੈ ਯਾਰ ਵੀ ਜਦੋਂ ਲੋੜ ਸੀ ਇਸ ਵਾਰ ਨਾ, ਇਸ ਸੀਜ਼ਨ 'ਚ ਕਣਕ ਦੇ, ਤੇ ਸੂਆ ਸਵਾਰ ਕੇ ਵਗਿਆ ਹੀ ਨਹੀਂ।
ਉਹ ਤੋਂ ਪਾਣੀ ਆਇਆ ਨਹੀਂ ਚੰਗੀ ਤਰ੍ਹਾਂ?
ਨਾ ਜੀ, ਉਦੋਂ ਪਾਣੀ ਨਹੀਂ।
ਬਹੁਤ ਚੰਗੀ ਤਰ੍ਹਾਂ ਨਹੀਂ ਆਇਆ। ਮੈਂ ਹਿੰਮਤ ਵਾਲੇ ਬੰਦੇ ਕੋਈ ਦੋ ਪਾਣੀ ਲਾ ਗਏ ਕੱਸੀ ਦੇ, ਤੇ ਆਮ ਤਾਂ ਇੱਕ ਹੀ ਲੱਗਿਆ, ਜ਼ਿਆਦਾ ਦੋ ਤਿੰਨ ਪਾਣੀ ਮੋਟਰਾਂ ਦੇ ਲੱਗੇ।
ਤੇ ਕੋਈ ਮੌਕੇ ਤੇ ਮਹਿਕਮੇ ਵਾਲੇ ਪਹੁੰਚੇ ਬਈ, ਕੋਈ ਇਰੀਗੇਸ਼ਨ ਡਿਪਾਰਟਮੈਂਟ ਵਾਲੇ?
ਨਹੀਂ, ਕੋਈ ਨਹੀਂ ਆਇਆ ਬਾਈ।
ਕੋਈ ਨਹੀਂ ਆਇਆ ਜੀ,
ਤੁਹਾਡੇ ਪ੍ਰੈਸ ਵਾਲੇ ਦਾ ਜ਼ਰੂਰ ਭਰਾ ਚਾਰ ਆਏ ਸੀ, ਉਹਨਾਂ ਨਾਲ ਹੀ ਗੱਲ ਬਾਤ ਹੋਈ।
ਅੱਛਾ, ਉਹ ਮਹਿਕਮੇ ਵਾਲਾ ਕੋਈ ਨਹੀਂ ਆਇਆ
ਨਾ
ਕੋਈ ਨਹੀਂ ਆਇਆ।
ਤੇ ਆਪ ਹੀ ਬੰਨਿਆ ਇਹ ਸਾਰਾ ਤੁਸੀਂ?
ਜੀ, ਕੋਈ ਨਹੀਂ।
ਆਪ ਬੰਨੇ ਜੀ, ਸਾਰੇ
ਹਾਂ,
ਆਪ ਹੀ ਜੀ, ਆਪ।
ਪਿੰਡ ਨੇ ਸਹਿਯੋਗ ਦਿੱਤਾ ਨਾਲ।
ਪਿੰਡ ਸਾਰਾ ਇਕੱਠਾ ਸੀਗਾ ਇੱਥੇ,
ਹੂੰ ਤੇ ਡਿਪਾਰਟਮੈਂਟ ਵੱਲੋਂ ਕੋਈ ਨਹੀਂ ਆਇਆ ਹੈ ਮੌਕੇ ਤੇ?
ਕੋਈ ਨਹੀਂ ਆਇਆ ਬਾਈ।
ਤੇ ਪਟਵਾਰੀ ਸਾਹਿਬ ਵਗੈਰਾ ਪਹੁੰਚੇ ਦੂਜੇ ਗੁਰਦੁਆਰੇ?
ਪਟਵਾਰੀ ਦਾ ਵਿਚਾਰਾ ਇੱਥੇ ਰਿਹਾ ਹਾਜ਼ਰ, ਪਟਵਾਰੀ ਦਾ ਗੱਟੇ ਵਿੱਚ ਗਏ।
ਅੱਛਾ, ਨਾਲ ਚਕਾਏ ਹੈ।
ਹਾਂ।
ਸਹੀ ਗੱਲ ਹੈ, ਸਹੀ ਗੱਲ ਹੈ।
ਚਲੋ ਉਹ ਫਿਰ ਪਰਿਵਾਰਕ ਵਾਲੀ ਗੱਲ ਬਣ ਜਾਂਦੀ ਨਾ ਬਾਈ ਯਾਰ ਉਹਨਾਂ ਹਨਾ,
ਨਹੀਂ, ਸਹੀ ਗੱਲ ਹੈ ਜੀ।
ਹੂੰ
ਚੰਗੇ ਬੰਦੇ ਵਿਚਾਰੇ ਬਾਈ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਬੂਟਾ ਸਿੰਘ ਆ ਜੀ।
ਤੇ ਕੀ ਗੱਲ ਬਣ ਗਈ ਜੀ?
ਬਸ ਜੀ ਬੰਦ ਸੀਗਾ ਸੂਆ, ਚੰਨ ਚੱਕ ਛੱਡਤਾ ਜਿਆਦੇ।
ਅੱਛਾ,
ਪਹਿਲਾਂ ਮੋਟਰਾਂ ਨਾਲ ਆਇਆ ਆ, ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਸੀ ਉਦੋਂ ਫੁੱਲ ਛੱਡਤਾ ਕਰਕੇ ਜਮਾਂ ਨਹੀਂ ਛੱਡਿਆ ਜਮਾਂ
ਪਹਿਲਾਂ ਆਇਆ ਨਹੀਂ ਪਾਣੀ? ਮਾਨ ਸਾਹਿਬ ਤਾਂ ਟੇਲਾ ਤੱਕ ਪਾਣੀ ਪਹੁੰਚ ਗਿਆ
ਕੋਈ। ਹਾਂ, ਮਾਨਸਾ ਵਾ ਉੱਥੇ ਬੈਠਾ ਹੀ ਆਖੀ ਜਾਂਦਾ ਜੀ।
ਉੱਥੇ ਬੈਠੇ ਆਖੀ ਜਾਂਦੇ ਜੀ ਜਾ ਵੜਿਆ।
ਹੁਣ
ਤੇ ਪਹੁੰਚਿਆ ਨਹੀਂ ਹੈ।
ਨਾ ਜੀ ਨਾ,
ਪਹਿਲਾਂ ਬੰਦ ਹੁੰਦਾ ਜੀ, ਨਾ ਕਿਸੇ ਨੇ ਸਵਾਰਿਆ ਜਿਉਂ ਇਹ ਪੰਜ ਸਾਲ ਹੋ ਗਏ ਆ ਜਮਾਂ ਕਿਸੇ ਨੇ
ਤੇ ਨੁਕਸਾਨ ਹੂੰ ਧਿਆਨ ਹੀ ਨਹੀਂ ਮਾਰਿਆ।
ਨਾ।
ਪੰਜ ਸਾਲ ਤਾਂ ਬਹੁਤ ਹੋ ਗਏ ਬਈ।
ਤੇ ਟੋਕਾਂ ਵੇਖ ਲੈ ਸਾਰੇ ਆ, ਉੱਥੋਂ ਧੂੜਕੋਟ ਦੇ ਰਾਹ ਤੋਂ ਲੈ ਕੇ ਤੇ ਸਾਰੇ ਮਤਲਬ ਦਸ ਟੋਕਾਂ ਹੋਣਗੀਆਂ ਖਾ ਕੱਚੀਆਂ, ਕਿਸੇ ਨੇ ਪੱਕੀ ਕੀਤੀ ਉਹ ਉਵੇਂ ਉਵੇਂ ਪੰਗਾ ਜੀ ਸਾਰੇ।
ਉਵੇਂ ਪੱਕੀ ਨਹੀਂ ਕਰੀ ਮੁੜ ਕੇ, ਜਿੱਥੇ ਟੁੱਟ ਗਿਆ ਉਵੇਂ ਆਪ ਹੀ ਤੇ ਆਪ ਹੀ ਬੰਨੀ ਬੰਨੀਆਂ ਨੇ ਫਿਰ।
ਆਪ ਵਧਿਆ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ ਜੀ, ਫੇਰ ਬੱਧਾ।
ਉਹ ਤਾਂ ਅਫਸਰ ਪਿੰਡਾਂ ਚ ਆਉਂਦੇ ਆ ਗੱਲਬਾਤ ਸੁਣਨ ਵਾਸਤੇ।
ਕੋਈ ਕੋਈ ਅਫਸਰ ਨਹੀਂ ਆਇਆ ਜੀ ਇੱਥੇ ਸਾਡੇ ਕੋਲ ਤਾਂ,
ਅੱਛਾ,
ਕਿਸੇ ਨੇ ਗੱਲ ਨਹੀਂ ਸੁਣੀ ਜੀ।
ਕੋਈ ਗੱਲ ਨਹੀਂ ਸੁਣੀ।
ਤੇ ਕਿੰਨਾ ਕਿੰਨੇ ਏਕੜ ਵਾਹਣ ਸੀਗਾ ਬਈ ਟੋਟਲ ਜਿਹੜਾ ਖਰਾਬ ਹੋ ਗਿਆ? ਤੁਹਾਡਾ ਕਿੰਨਾ ਸੀ?
ਸਾਡਾ ਹੀ ਬਾਰਾਂ ਕਿੱਲੇ ਥਾਂ ਹੁਣ ਤੇਰਾ ਹਨਾ, ਬਾਰਾਂ ਇਹਦਾ, ਬਾਰਾਂ ਸਾਡਾ ਜੀ,
ਹਾਂ, ਬਾਰਾਂ ਕਿੱਲੇ ਗੁਰਮੇਲ ਦਾ, ਬਾਰਾਂ ਕਿੱਲੇ ਮੇਰਾ ਹੋਊਗਾ ਜੀ ਗੁਰਮੇਲ ਸਿੰਘ ਦਾ।
ਹੂੰ
ਤੇ ਹੋਊਗਾ ਸੱਤਰ ਅੱਸੀ ਕਿੱਲਾ ਪਾਣੀ ਗਾਂਹ ਤੇ ਜਾਵੜਾ।
ਤੇ ਹੁਣ ਕਿੰਨੇ ਕੁ ਦਿਨਾਂ ਤੱਕ ਜਾਵੜਿਆ ਪਛੇਤਾ ਵੱਢਿਆ ਜਾਊਗਾ ਲੱਗਦਾ ਵੀ ਉਹ?
ਘੱਟੋ ਘੱਟ ਪੰਦਰਾਂ ਦਿਨ ਜੀ, ਪੰਦਰਾਂ ਦਾ ਮੰਨ ਗਿਆ, ਅੱਠ ਦਸ ਦਿਨ ਦਾ ਪਾਣੀ
ਪੰਦਰਾਂ ਦਿਨ ਤਾਂ ਮੰਨੋ ਜੀ, ਅੱਠ ਦਿਨ ਦਾ ਪਾਣੀ ਨਹੀਂ ਸੁੱਕਦਾ ਜੀ।
ਹੂੰ
ਹਾਂ, ਨੀਵੇਂ ਥਾਵਾਂ 'ਚ ਨਾ ਅੱਠ ਦਿਨ ਨਹੀਂ ਸੁੱਕਦਾ।
ਸੁੱਕਦਾ ਜੀ।
ਹੂੰ ਤੇ ਬਈ ਜਿਵੇਂ ਅੱਗੇ ਵੀ ਨੁਕਸਾਨ ਹੋਇਆ ਇਸ ਇੱਥੇ ਪਾਸੇ ਹਨਾ, ਹੁੰਦਾ ਰਹਿੰਦਾ?
ਹਾਂ। ਹਾਂ ਹਾਂ, ਹੁੰਦਾ ਹੀ ਹੋਇਆ, ਆਈ ਵਾਰੀ ਹੁੰਦਾ ਜੀ।
ਅੱਗੇ ਵੀ ਹੋਇਆ?
ਹਾਂ, ਕੋਈ ਇੱਥੇ ਕੋਈ ਨੀ ਨਾ ਕੋਈ ਦਿੰਦਾ ਮਹਿਕਮਾ, ਕੋਈ ਨਾ ਕੁਛ ਤੇ ਸੁਣਦਾ ਆ ਕੇ। ਅਸੀਂ ਆ ਟੋਕਾਂ ਹੀ ਪੱਕੀਆਂ ਮੰਗਦੇ ਆ, ਟੋਕਾਂ ਵੀ ਨੀ ਕਰਦੇ ਜੀ।
ਸੂਆ ਤਾਂ ਰਹਿਣ ਦੇ ਵੀ ਠੋਕਾ ਹੀ ਕਰ ਦਿਓ ਹੈਂ।
ਹਾਂ, ਟੋਕਾਂ ਹੀ ਕਰਦੇ ਸੂਆ ਤਾਂ ਨਾ ਸਵਾਰ ਚੱਲ।
ਤੇ ਕੋਈ ਡਿਪਾਰਟਮੈਂਟ ਬਣਿਓ
ਕੋਈ ਜੀ ਨਹੀਂ ਆਇਆ ਇੱਥੇ।
ਫੋਨ ਫਾਨ ਤਾਂ ਕਰਿਆ ਹੀ ਹੋਣਾ
ਫੋਨ ਕਰ ਕਰ ਤੜਕੇ ਦੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਅਸੀਂ ਤਾਂ ਛੱਕੀ ਹੋ ਗਏ ਜੀ, ਆਪ ਜਾ ਕੇ ਹਰੀ ਕੇ ਜਾ।
ਹੈ।
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ, ਉੱਥੋਂ ਪੱਟੀ ਤੋਂ ਕਰਕੇ ਆਏ ਜਮਾ ਇਹ ਬੰਦੇ ਕੱਲੇ।
ਆਪ ਕਰਨ ਗਏ ਆ ਫੋਨ ਫਾਨ ਤੇ ਕੋਈ ਗੱਲ ਨਹੀਂ ਸੁਣੀ?
ਹਾਂ ਆਪ, ਹਾਂ।
ਨਾ ਨਾ ਜੀ,
ਇਹ ਤਾਂ ਜਮਾਂ ਹੀ ਧੱਕਾ ਹੀ ਹੈ ਫਿਰ ਬਈ ਇਹ ਤਾਂ ਹੈ।
ਗੱਟੇ ਲਾ ਕੇ ਬੰਦ ਕਰਕੇ ਆਏ ਆ। ਹਾਂ, ਸਾਰੇ ਮੋਗੇ ਬੰਦ ਸੀ, ਕੋਈ
ਇੱਧਰ ਧੱਕਾ ਕੀ ਹੋਵੇ ਜੀ,
ਹੂੰ।
ਕੋਈ ਇੱਥੇ ਕੁਛ ਨਹੀਂ ਆਇਆ।
ਸਾਰੇ ਮੋਗੇ ਬੰਦ ਸੀਗੇ ਜੀ ਇੱਕ ਵਾਢਿਓ।
ਅੱਛਾ।